Jalandhar ਪੁਲਿਸ ਨੇ ਪੰਜਾਬ, ਹਰਿਆਣਾ, ਹਿਮਾਚਲ ਪ੍ਰਦੇਸ਼, ਯੂਪੀ, ਪੱਛਮੀ ਬੰਗਾਲ ਅਤੇ ਕਰਨਾਟਕ ਵਿੱਚ ਲੋਕਾਂ ਨੂੰ ਠੱਗਣ ਵਾਲੇ multi state bank cheque fraud syndicate ਦਾ ਕੀਤਾ ਪਰਦਾਫਾਸ਼। ਜਾਣਕਾਰੀ ਦਿੰਦਿਆਂ Jalandhar ਪੁਲਿਸ ਨੇ ਦੱਸਿਆ ਕਿ ਸ਼ਹਿਰ ਵਾਸੀ ਅਸ਼ੋਕ ਸੋਬਤੀ ਨੇ ਸ਼ਿਕਾਇਤ ਦਰਜ ਕਰਵਾਈ ਸੀ ਕਿ ਉਸਨੇ ਬੈਂਕ ਆਫ ਬੜੌਦਾ ਵਿੱਚ ਦੋ ਚੈੱਕ ਜਮ੍ਹਾਂ ਕਰਵਾਏ ਸਨ। ਅਣਪਛਾਤੇ ਵਿਅਕਤੀਆਂ ਨੇ ਬੈਂਕ ਵਿੱਚੋਂ ਚੈੱਕ ਚੋਰੀ ਕਰ ਲਏ ਤੇ ਇਹਨਾਂ ਚੈੱਕ ਨਾਲ ਛੇੜਛਾੜ ਕਰਨ ਤੋਂ ਬਾਅਦ ਬਦਲੇ ਹੋਏ ਚੈੱਕਾਂ ਨੂੰ ਬੈਂਕ ਆਫ ਬੜੌਦਾ ਵਿੱਚ ਆਪਣੇ ਖਾਤੇ ਵਿੱਚ ਜਮ੍ਹਾਂ ਕਰਵਾ ਦਿੱਤੇ। ਜਾਂਚ ਦੌਰਾਨ ਪੁਲਿਸ ਨੇ ਪੰਜ ਵਿਅਕਤੀ ਦੀਪਕ, ਅਰੁਣ, ਮੋਹਿਤ ਅਤੇ ਹਨੀ ਗੁਰਦਿੱਤਾ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਹੈ। ਪੁਲਿਸ ਨੇ ਦੱਸਿਆ ਕਿ ਮੁਲਜ਼ਮਾਂ ਨੇ ਜਾਅਲੀ ਆਈਡੀ ਬਣਾ ਕੇ ਵੱਖ-ਵੱਖ ਬੈਂਕਾਂ ਵਿੱਚ ਕਈ ਬੈਂਕ ਖਾਤੇ ਖੋਲ੍ਹੇ ਹਨ। ਪੁਲਿਸ ਨੇ ਦੱਸਿਆ ਕਿ ਇਨ੍ਹਾਂ ਵਿੱਚ 19 ਫਰਜ਼ੀ ਖਾਤਿਆਂ ਨੂੰ ਬੰਦ ਕਰ ਦਿੱਤਾ ਗਿਆ ਹੈ। ਪੁਲਿਸ ਨੇ ਦੱਸਿਆ ਕਿ ਪੰਜਾਬ, ਹਰਿਆਣਾ ਤੇ ਹੋਰ ਰਾਜਾਂ ਵਿੱਚ ਮੁਲਜ਼ਮਾਂ ਨੇ ਚੈੱਕਾਂ ਨਾਲ ਛੇੜਛਾੜ ਕਰਕੇ ਵਿਕਰਮ ਬਜਾਜ ਅਤੇ ਮੋਨੂ ਸੈਣੀ ਦੇ ਨਾਮ ਨਾਲ ਲੋਕਾਂ ਦੇ ਬੈਂਕ ਖਾਤਿਆਂ ਵਿੱਚ ਪੈਸੇ ਜਮ੍ਹਾਂ ਕਰਵਾਏ ਹਨ। ਉਨ੍ਹਾਂ ਦੱਸਿਆ ਕਿ ਵੱਖ-ਵੱਖ ਬੈਂਕਾਂ ਦੀਆਂ 19 ਪਾਸਬੁੱਕਾਂ, ਵੱਖ-ਵੱਖ ਬੈਂਕਾਂ ਦੀਆਂ 17 ਚੈੱਕ ਬੁੱਕਾਂ ਅਤੇ 44 ATM card fluid ਬਰਾਮਦ ਕੀਤਾ ਗਿਆ ਹੈ। ਥਾਣਾ ਨਿਊ ਬਾਰਾਦਰੀ Jalandhar ਵਿਖੇ ਪੁਲਿਸ ਨੇ ਮੁਲਜ਼ਮਾਂ ਖਿਲਾਫ FIR ਦਰਜ ਕਰਕੇ ਮਾਮਲੇ ਦੀ ਅਗਲੇਰੀ ਜਾਂਚ ਸ਼ੁਰੂ ਕਰ ਦਿੱਤੀ ਹੈ। Bureau report, Jalandhar Breeze TV.
ਨੇ ਪੰਜ ਵਿਅਕਤੀ ਗ੍ਰਿਫਤਾਰ ਕੀਤੇ ਜੀ, ਇੱਕ ਅੰਮ੍ਰਿਤਸਰ ਤੋਂ, ਇੱਕ ਅਬੋਹਰ ਤੋਂ ਤੇ ਤਿੰਨ ਜਿਹੜੇ ਹੈ ਉਹ ਜੰਮੂ ਤੋਂ ਹੈ। ਇਹ ਬੇਸਿਕਲੀ ਵਾਈਟ ਕਾਲਰ ਕੰਮ ਕਰਦੇ ਹੈ ਰੂਟੀਨ। ਜਦ ਵੀ ਕੋਈ ਵਾਰਦਾਤ ਜਿਹੜੀ ਮੈਂ ਤੁਹਾਨੂੰ ਬਰੀਫ ਕਰਾਂ ਕਰਨੀ ਹੁੰਦੀ ਹੈ ਤੇ ਏਰੀਆ, ਪਲੇਸ, ਟਾਈਮ ਡਿਸਾਈਡ ਕਰਕੇ ਇਕੱਠੇ ਹੋ ਜਾਂਦੇ। ਬੈਂਕ ਚੈੱਕ ਫਰਾਡ ਕਰਦੇ ਸੀਗੇ। 2023-24 ਚ 61 ਵਾਰਦਾਤਾਂ ਕਰ ਚੁੱਕੇ ਹਾਂ, 61। ਕਾਫੀਆਂ 'ਚ ਪਰਚੇ ਵੀ ਦਰਜ ਹੈ ਤੇ ਕਾਫੀ ਸਟੇਟ 'ਚ ਇਹ ਐਕਟਿਵ ਸੀਗੇ, ਜਿਵੇਂ ਪੰਜਾਬ ਹੋ ਗਿਆ, ਚੰਡੀਗੜ੍ਹ, ਬਿਹਾਰ, HP Himachal Pradesh, West Bengal ਤੇ ਯੂਪੀ। ਮੋਡਸ ਆਪਰੈਂਡੀ ਇਹ ਹੈ ਕਿ ਜਦ ਵੀ ਤੁਸੀਂ ਬੈਂਕ ਜਾਓ ਕੋਈ ਚੈੱਕ ਲੈ ਕੇ ਤੇ ਤੁਸੀਂ ਡ੍ਰੌਪ ਬਾਕਸ 'ਚ ਪਾ ਦਿੰਦੇ ਹੋ, ਠੀਕ ਹੈ। ਡ੍ਰੌਪ ਬਾਕਸ 'ਚ ਇਹਨਾਂ ਨੇ ਚੈੱਕ ਹੋ ਗਿਆ ਜੀ 10 12। ਹੁਣ ਕੈਸ਼ੀਅਰ ਚੈੱਕ ਨਹੀਂ ਦਿੰਦਾ, ਉਹ ਡ੍ਰੌਪ ਬਾਕਸ ਤੇ ਸ਼ਾਮ ਨੂੰ ਆਫ ਟਾਈਮ ਜਦ ਪਬਲਿਕ ਡੀਲਿੰਗ ਦਾ ਟਾਈਮ ਖਤਮ ਹੋ ਜਾਂਦਾ ਤਾਂ ਉਹ ਚੈੱਕ ਨਿਕਾਲਦਾ। ਡ੍ਰੌਪ ਬਾਕਸ 'ਚ ਚੈੱਕ ਚਲਾ ਗਿਆ ਜੀ, 25 ਦੀ ਚੈੱਕ ਹੋ ਗਏ ਜੀ। ਇਹਨਾਂ ਨੇ ਦੋ ਬੰਦਿਆਂ ਨੇ ਜਾਣਾ ਜੀ ਕਿ ਜੀ ਆਪਾਂ ਇੱਕ ਚੈੱਕ ਫਲਾਣੇ ਫਲਾਣੇ ਬੈਂਕ ਦਾ ਚੈੱਕ ਪਾਇਆ ਸੀਗਾ ਤੇ ਸਾਨੂੰ ਅਮਾਉਂਟ ਯਾਦ ਨਹੀਂ ਹੈ, ਕਿ ਆਪਾਂ ਪਾਣਾ ਨਹੀਂ ਹੈ। ਤੇ ਜਿਹੜਾ ਵੀ ਪੀਅਨ ਹੈ ਇੰਚਾਰਜ, ਉਹਨਾਂ ਨੂੰ ਦਿਖਾ ਦਿੰਦਾ ਕਿ ਜੀ ਇਹ 25 ਚੈੱਕ ਹੈਗੇ। ਕਰਦੇ ਕਰਦੇ ਇਹ ਚੈੱਕ 'ਚ ਨਾਂ ਤੇ ਅਮਾਉਂਟ ਉਹ ਦੇਖ ਲੈਂਦੇ, ਦੇਖ ਲਿਆ ਜੀ, ਚਲੇ ਗਏ। ਫਿਰ ਥੋੜੀ ਦੇਰ ਬਾਅਦ ਦੋ ਹੋਰ ਬੰਦੇ ਜਾਂਦੇ ਜੀ, ਚੈੱਕ ਦਾ ਅਮਾਉਂਟ ਤੇ ਨਾਂ ਤਾਂ ਪਤਾ ਹੁੰਦਾ। ਉਹ ਕਹਿੰਦੇ ਜੀ ਆਪਾਂ ਚੈੱਕ ਲਾਇਆ ਸੀਗਾ, ਉਹ ਆਪਾਂ ਚੈੱਕ ਹੁਣ ਲਾਣਾ ਨਹੀਂ ਹੈ। ਮੈਂ ਕਿਹਾ ਠੀਕ ਹੈ ਜੀ। ਉਹ ਚੈੱਕ ਨਿਕਾਲ ਕਹਿੰਦੇ ਕਿੰਨਾ ਅਮਾਉਂਟ ਸੀਗਾ? ਇੰਨਾ ਅਮਾਉਂਟ ਸੀਗਾ, ਕਿਉਂਕਿ ਪਹਿਲੇ ਉਹ ਦੇਖ ਚੁੱਕੇ ਕਿਸ ਨਾਂ ਤੇ ਸੀਗਾ, ਫਲਾਣੇ ਨਾਂ ਤੇ ਸੀਗਾ, ਫਲਾਣੇ ਬੈਂਕ ਦਾ ਸੀਗਾ। ਉਹ ਨਿਕਾਲ ਕੇ ਚੈੱਕ ਉਹਨਾਂ ਨੂੰ ਵਾਪਸ। ਉਸ ਚੈੱਕ 'ਚ ਫਿਰ ਟੈਂਪਰਿੰਗ ਕਰਕੇ, ਆਪਣਾ ਨਾਮ ਭਰ ਕੇ, ਕੰਸਰਨ ਬ੍ਰਾਂਚ ਜਾ ਕੇ ਉਹ ਚੈੱਕ ਲਾ ਗਿਆ। ਉਹਨੇ ਦੀ ਇਹ ਕੋਈ 10-15 ਦਿਨ ਤੋਂ ਚੱਲ ਰਿਹਾ ਸੀਗਾ ਆਪਰੇਸ਼ਨ। ਤਿੰਨ ਬੰਦੇ ਜੰਮੂ ਤੋਂ ਫੜ ਕੇ ਲੈ ਕੇ ਆਏ ਹਾਂ। 44 ATMs, 17 check books ਤੇ 18 ਅਕਾਊਂਟਸ ਇਹਨਾਂ ਦੇ ਫ੍ਰੀਜ਼ ਕਰਾਏ ਹੈ। ਜਿਹੜੇ ਅਕਾਊਂਟਸ ਹੈ 18 ਇਹਨਾਂ ਦੇ ਆਪਣੇ, ਉਹਦੇ 'ਚ ਕੋਈ 5 5.5 ਕਰੋੜ ਰੁਪਏ ਜਿਹੜਾ ਹੈ ਲੋਕਾਂ ਦਾ ਜਿਹੜਾ ਠੱਗਿਆ ਹੋਇਆ ਹੈ, ਉਹ ਮੌਜੂਦ ਹੈ। ਉਹ ਆਪਾਂ ਫ੍ਰੀਜ਼ ਕਰਾਤਾ ਤੇ ਕੰਸਰਨਡ ਜਿਹੜੇ ਲੋਕ ਜਿਨ੍ਹਾਂ ਨਾਲ ਠੱਗੀ ਵੱਜੀ ਹੈ, ਉਹਨਾਂ ਨੂੰ ਵਾਪਸ ਕਰ ਦਿੱਤਾ।